ਪਿੰਡ ਸਹਾਰੀ ਦਾ ਸਰਪੰਚ ਗੁਰਸ਼ਰਦਨ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਜਨਨੀ ਚੋਣ ਹੋ ਰਹੀ ਆ ਬਹੁਤ ਹੀ ਵਧੀਆ ਸਚਜੇ ਤਰੀਕੇ ਨਾਲ ਜਿਹੜੀ ਉਹ ਚੱਲ ਰਹੀ ਆ ਸਾਡੇ ਨਗਰ ਦਾ ਬਹੁਤ ਵਧੀਆ ਸ਼ਾਂਤਮਈ ਮਾਹੌਲ ਦੇ ਨਾਲ ਵੋਟਾਂ ਜਿਹੜੀਆਂ ਉਹ ਪੈ ਰਹੀਆਂ ਨੇ ਕਰੀਬ ਕਾਫੀ ਵੋਟਾਂ ਪੈ ਵੀ ਚੁੱਕੀਆਂ ਨੇ ਧੀਰੇ ਧੀਰੇ ਪੈਂਦੀਆਂ ਨੇ ਮੌਜੂਦਾ ਸਰਕਾਰ ਦੀ ਸਾਨੂੰ ਹਾਲਾਤ ਜਿਹੜੇ ਨੇ ਸਾਨੂੰ ਆਪਣੇ ਪਿੰਡ ਤੋਂ ਨਜ਼ਰ ਆਉਂਦ ਨੇ ਕਿ ਪਾਰਟੀ ਜਿਹੜੀ ਆ ਆਮ ਆਪ ਆਮ ਆਦਮੀ ਪਾਰਟੀ ਜਿਹੜੀ ਉਹ ਸੀਟ ਜਿਹੜੀ ਉਹ ਲੈ ਕੇ ਜਿੱਤੇਗੀ। ਸਰ ਤੁਹਾਡੇ ਪਿੰਡ ਦਾ ਮੇਰਾ ਨਾਮ ਬਖਤਾਵਰ ਸਿੰਘਾ ਜੀ ਪਿੰਡ ਸਾਰੀ ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਵਾ। ਬੂਥ ਲੇਕਨ ਅਲੱਗ-ਅਲੱਗ ਵਾ ਪਰ ਆਪੋ ਜੀ ਭਾਈਚਾਰ ਸਾਂਝ ਦੇ ਤੌਰ ਦੇ ਆਪਾਂ ਬੈਠੇ ਆ ਸਾਰੇ ਕੋਈ ਲਾਈ ਝਗੜਾ ਨਹੀਂ ਕੋਈ ਕਿੱਚੋ ਤਾਨ ਨਹੀਂ ਇਹ ਬਹੁਤ ਵਧੀਆ ਮਾਹੌਲ ਤੇ ਆ। ਅਸੀਂ ਦੇਖ ਲਾਂਗੇ ਕਿ ਆਪੋ ਆਪੋ ਜਿਹੜੀ ਭਾਈਚਾਰ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਚਾਹੀਦੀ ਆ ਮੋਟਾ ਤੇ ਜਿੱਥੇ ਤੇ ਇਹਦਾ ਹੱਕ ਵਾ ਇੱਕ ਹੱਕ ਦਿੱਤਾ ਇਹਨਾਂ ਨੂੰ ਉਹ ਜਿੱਥੇ ਜੀ ਕਰਦਾ ਆਪਣੀ ਉਰੀ ਟੋਨ ਦੀ ਜਿਹੜੀ ਆ ਉਹ ਵਰਤੋ ਕਰ ਸਰ ਬੀਜੇਪੀ ਇਹ ਮਾਹੌਲ ਕਿੰਨੇ ਵਧੀਆ ਫ੍ਰੈਂਸਪੈਕਟਿਵ ਤਾਰਕ ਪਾਤੀ ਆ ਤੁਸੀਂ ਇਹਨਾਂ ਮਾਹੌਲ ਬਹੁਤ ਵਧੀਆ ਵਾ ਸਾਡੇ ਪਿੰਡ ਦਾ ਜਿਹੜਾ ਮਾਹੌਲ ਆ ਇਹਦਾ ਮਾਹੌਲ ਸਾਰੇ ਪੰਜਾਬ 'ਚ ਹੋਵੇ ਤੇ ਸ਼ਾਂਤੀ ਵਸਦੀ ਰਹੇ ਪੰਜਾਬ ਵਿੱਚ ਰਕੀ ਕਰੇ ਤੇ ਕੋਈ ਐਲਾਨ ਨਾਲ ਕੰਡ ਆੜ ਦੀ ਕੋਈ ਹੋ ਜੀ ਕੋਈ ਇਹੋ ਜੀ ਗੱਲ ਨਾ ਹੋਵੇ ਮੇਰੇ ਮਤਲਬ ਆਪੀ ਆਪਣੇ ਹਰ ਬੰਦ ਦੇ ਸਰਕਾਰ ਉਹ ਅੱਗੇ ਕਲਪੀ